ਹਾਂਜੀ, ਮਿਸਟਰ ਅਨੀਸ਼ ਮਲਿਕ ਜੀ, ਜੋ ਕਿ ਰਾਇਲ ਕੰਪਿਊਟਰ ਵੱਲੋਂ ਅੱਜ ਜਿਹੜਾ ਰੋਸ ਪ੍ਰਦਰਸ਼ਨ ਕੀਤਾ, ਤੁਸੀਂ ਪੂਰਾ ਵਾਕਿਆ ਦੱਸਣਾ ਚਾਹੋਗੇ ਜੀ?
ਦੇਖੋ ਜੀ, ਸਾਡੇ ਦੇਸ਼ ਦੇ ਵਿਚਕਾਰ ਸਭ ਤੋਂ ਪਹਿਲਾਂ ਨਿਰਭਿਆ, ਕਠੂਆ, ਹਾਥਰਸ, ਉਨਾਓ ਤੇ ਹੁਣ ਕੋਲਕਾਤਾ। ਦੇਖੋ, ਜੇ ਸਮਾਜ ਦੇ ਵਿੱਚ ਸਭ ਤੋਂ ਗੰਦੀ ਜਿਹੜੀ ਚੀਜ਼ ਹੈ, ਉਹ ਹੈ ਕਿਸੇ ਤਰ੍ਹਾਂ ਜ਼ਬਰਦਸਤੀ ਕਰਨਾ। ਤੇ ਗੈਂਗ ਰੇਪ ਵਰਗੀ ਜਿਹੜੀ ਘਿਨਾਉਣੀ ਹਰਕਤ ਹੈ, ਇਹ ਕਰਨ ਵਾਲੇ ਕਿਸੇ ਧਰਮ ਮਜ਼ਹਬ ਨਾਲ ਜੁੜੇ ਨਹੀਂ ਹੁੰਦੇ, ਇਹ ਸਿਰਫ ਔਰ ਸਿਰਫ ਹੈਵਾਨ ਹੈ। ਗੰਦਗੀ ਇਹਨਾਂ ਦਿਮਾਗ 'ਚ ਵੜੀ ਹੋਈ ਹੈ। ਸੋ ਇਹੋ ਜਿਹੇ ਬੰਦਿਆਂ ਨੂੰ ਜੋ ਤੇ ਸਾਡੀ ਸਰਕਾਰਾਂ ਸਾਡੀ ਸਰਕਾਰ ਜਲਦ ਤੋਂ ਜਲਦ ਇਹਨਾਂ ਨੂੰ ਸਜ਼ਾ ਨਹੀਂ ਦੇਊਗੀ, ਇਹਨਾਂ ਦੇ ਲਈ ਜੇ ਟ੍ਰਾਇਲ ਕੋਰਟ ਚਲਾ ਕੇ ਰੱਖੂਗੀ, ਜੇ ਲੰਬੇ ਕੇਸ ਪੈਂਡਿੰਗ ਕਰੂਗੀ, ਤੇ ਇਹੋ ਜਿਹੇ ਬੰਦਿਆਂ ਨੂੰ, ਇੱਦਾਂ ਸ਼ਰਾਰਤੀ ਅਨਸਰਾਂ ਨੂੰ ਮੌਕਾ ਮਿਲਦਾ ਹੈ। ਸੋ ਅਸੀਂ ਸਿਰਫ ਸਰਕਾਰ ਰਾਹੀਂ ਇਹ ਸੰਦੇਸ਼ ਪਹੁੰਚਾਉਣਾ ਚਾਹੁੰਦੇ ਹੈਗੇ ਆ ਕਿ ਸਾਡੀ ਬੇਟੀਆਂ, ਸਾਡੀ ਧੀਆਂ, ਸਾਡੀ ਭੈਣਾਂ ਸਾਡਾ ਮਾਣ ਹੈ। ਜੇਕਰ ਇਹ ਆਪਣੇ ਘਰ ਦੇ ਜ਼ਰੂਰਤਾਂ ਵਾਸਤੇ ਕੋਈ ਨੌਕਰੀ ਕਰ ਰਹੀ ਹੈ ਜਾਂ ਸਮਾਜ ਦੀ ਸੇਵਾ ਕਰ ਰਹੀ ਹੈ, ਜੇ ਉਹ ਸੁਰੱਖਿਅਤ ਮਹਿਸੂਸ ਨਹੀਂ ਕਰੂਗੀ ਤਾਂ ਫਿਰ ਕੌਣ ਮਹਿਸੂਸ ਕਰੂਗਾ ਸੁਰੱਖਿਅਤ? ਇਸ ਆਹ ਦੇਸ਼, ਜਿਸ ਦੇਸ਼ ਨੂੰ ਅਸੀਂ ਭਾਰਤ ਮਾਂ ਕਹਿੰਦੇ ਹੈਗੇ ਆ, ਜਿਹਦੇ ਵਿਚਕਾਰ ਔਰਤ ਨੂੰ ਦੇਵੀ ਦਾ ਰੂਪ ਕਿਹਾ ਗਿਆ, ਜੇ ਉਹਦੇ ਵਿੱਚ ਹੀ ਸਾਡੀ ਧੀਆਂ ਭੈਣਾਂ ਸੇਫ ਨਹੀਂ ਹੈ, ਜੇ ਉਹ ਹੀ ਅਨਸੇਫਟੀ ਮਹਿਸੂਸ ਕਰ ਰਹੀ ਹੈ, ਤਾਂ ਦੱਸੋ ਆਪਾਂ ਨੂੰ ਮਹਾਨ ਕਹਾਉਣ ਦਾ ਕੋਈ ਹੱਕ ਨਹੀਂ। ਆਜ਼ਾਦੀ ਦੇ ਇੰਨੇ ਸਾਲ ਬਾਅਦ ਵੀ ਜੇਕਰ ਐਡੀ ਸੋਚ ਵਾਲੇ ਬੰਦੇ ਸਾਡੇ ਸਮਾਜ 'ਚ ਖੁੱਲ੍ਹੇਆਮ ਘੁੰਮ ਰਹੇ ਹੈ ਔਰ ਸਾਡੀ ਸਰਕਾਰਾਂ ਉਹਨਾਂ ਨੂੰ ਨੱਥ ਨਹੀਂ ਪਾ ਸਕਦੀ ਹੈ, ਜੇ ਉਹਨਾਂ ਦੇ ਵਿਚਕਾਰ ਲਾਅ ਐਂਡ ਆਰਡਰ ਦਾ ਡਰ ਨਹੀਂ ਹੈ, ਤਾਂ ਫਿਰ ਸਾਡੀ ਸਰਕਾਰਾਂ ਨੂੰ ਕੋਈ ਹੱਕ ਨਹੀਂ ਹੈਗਾ ਸਾਡੇ ਕੋਲ ਵੋਟਾਂ ਮੰਗਣ ਦਾ। ਸੋ ਬੰਗਾਲ ਸਰਕਾਰ ਨੂੰ ਅਸੀਂ ਇਹ ਗੱਲ ਨੂੰ ਸਾਫ਼ ਕਹਿੰਦੇ ਹਾਂ ਕਿ ਅਸੀਂ ਆਪਣੀ ਸਰਕਾਰ ਰਾਹੀਂ ਉਹਨਾਂ ਨੂੰ ਚੇਤਾਵਨੀ ਦਵਾ ਰਹੇ ਹੈਗੇ ਹਾਂ ਕਿ ਅੱਗੇ ਅਸੀਂ ਇਹ ਜਿੱਦਾਂ ਦੇ ਪ੍ਰਦਰਸ਼ਨ ਹੋਰ ਤੇਜ਼ ਕਰਾਂਗੇ। ਅਸੀਂ ਚਾਹੁੰਦੇ ਹਾਂ ਕਿ ਜਲਦ ਤੋਂ ਜਲਦ ਉਹਨਾਂ ਨੂੰ ਸਜ਼ਾ ਮਿਲੇ, ਫਾਂਸੀ ਸਜ਼ਾ ਮਿਲੇ ਤੇ ਉਹ ਪਰਿਵਾਰ ਨੂੰ ਥੋੜ੍ਹੀ ਸ਼ਾਂਤੀ ਮਿਲੇ। ਜਾਣ ਵਾਲਾ ਕਦੇ ਮੁੜ ਕੇ ਨਹੀਂ ਆ ਸਕਦਾ, ਲੇਕਿਨ ਆਪਾਂ ਸੋਚ ਸਕਦੇ ਹਾਂ ਇਹੋ ਜਿਹੀ ਪੀੜਾ ਜਿਨ੍ਹਾਂ ਦੇ ਦਰਦੀ ਹੈ, ਜਿਹੜੇ ਪਰਿਵਾਰਾਂ ਦੇ ਉੱਤੇ ਆਂਦੀ ਹੈ, ਉਹਨਾਂ ਨੂੰ ਇਕੱਲਾ ਇਕੱਲਾ ਮਿੰਟ ਸ- ਆਪਣਾ ਬਰਦਾਸ਼ਤ ਕਰਨਾ ਬੜਾ ਔਖਾ ਹੁੰਦਾ। ਸੋ ਅਸੀਂ ਉਸ ਭੈਣ ਵਾਸਤੇ ਜਿੱਥੇ ਆਪਣੀ ਸ਼ਰਧਾਂਜਲੀ ਅਰਪਿਤ ਕਰਦੇ ਹਾਂ, ਉੱਥੇ ਹੀ ਅਸੀਂ ਸਰਕਾਰਾਂ ਨੂੰ ਇਹ ਵੀ ਕਹਿੰਦੇ ਹੈਗੇ ਹਾਂ ਕਿ ਰਾਇਲ ਕੰਪਿਊਟਰ ਇੰਸਟੀਚਿਊਟ ਤੇ ਉਹਨਾਂ ਦਾ ਸਟਾਫ ਤੇ ਉਹਨਾਂ ਦੀ ਟੀਮ ਪੂਰੀ ਜਿਹੜੇ ਸਾਡੇ ਨਾਲ ਜੁੜੇ ਹੋਏ ਹੈ, ਉਹ ਸਾਰੇ ਸਾਥੀ, ਅਸੀਂ ਇਹੀ ਗੱਲ ਕਹਾਂਗੇ ਕਿ ਅਸੀਂ ਬਾਰ-ਬਾਰ ਟਾਈਮ ਟੂ ਟਾਈਮ ਸਰਕਾਰਾਂ ਨੂੰ ਜਗਾਉਂਦੇ ਰਵਾਂਗੇ ਤੇ ਇਹੋ ਜਿਹੀ ਡਿਮਾਂਡ ਕਰਦੇ ਰਵਾਂਗੇ ਸਖਤ ਤੋਂ ਸਖਤ ਕਾਨੂੰਨ ਬਣਾਇਆ ਜਾਵੇ। ਉਹਦੇ ਨਾਲ ਹੀ ਮੈਂ ਸਾਰੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ ਹਾਂ, ਜਿਹੜੇ ਛੋਟੇ ਜਿਹੇ ਸੱਦੇ ਦੇ ਵਿਚਕਾਰ ਭੈਣਾਂ ਦੀ ਰੱਖਿਆ ਦੇ ਵਾਸਤੇ ਟਾਈਮ ਕੱਢ ਕੇ ਆਏ ਹੈਗੇ ਹੈ। ਤੇ ਹੁਣ ਅਸੀਂ ਸ਼ਿਵਪੁਰੀ ਤੋਂ ਜਲੰਧਰ ਬਾਈਪਾਸ ਆਏ ਹੈਗੇ ਹਾਂ। ਇੱਥੇ ਸ਼ਰਧਾਂਜਲੀ ਅਰਪਿਤ ਕਰਨ ਤੋਂ ਬਾਅਦ ਇਸੇ ਤਰੀਕੇ ਨਾਲ ਅਸੀਂ ਰੋਡ ਸ਼ੋਅ ਕਰਦੇ ਹੋਏ, ਰੋਡ ਪ੍ਰਦਰਸ਼ਨ ਕਰਦੇ ਹੋਏ ਅਸੀਂ ਵਾਪਸ ਸ਼ਿਵਪੁਰੀ ਜਾ ਕੇ ਇਹ ਰੋਸ ਮੁਜ਼ਾਹਰਾ ਬੰਦ ਕਰਾਂਗੇ। ਤੇ ਇਹਦੇ ਨਾਲ ਹੀ ਜੇ ਲੋੜ ਪੈਂਦੀ ਹੈ ਤੇ ਇਹ ਲੰਬੇ ਟਾਈਮ ਤੱਕ ਅਸੀਂ ਇੱਦਾਂ ਦਾ ਰੋਸ ਪ੍ਰਦਰਸ਼ਨ ਕਰਾਂਗੇ ਤੇ ਲੋੜ ਪੈਣ ਧਰਨੇ ਵੀ ਲਾਵਾਂਗੇ। ਧੰਨਵਾਦ।
We need justice. We need justice. We need justice.
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।